NNR news ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਖਬਰ ਇੱਕ ਅਹਿਮ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ। ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ, ਪਿੰਡ ਦਾ ਨਾਮ ਹੈ ਬਲੀਪੁਰ। ਬਲੀਪੁਰ ਦੇ ਬਿਲਕੁਲ ਸਾਹਮਣੇ, ਟਾਈਟਲ ਤੁਸੀਂ ਪੜ੍ਹ ਚੁੱਕੇ ਹੋ ਕਿ ਜ਼ਹਿਰ ਦੀ ਨਹਿਰ। ਵਾਕਿਆ ਇੱਕ ਜ਼ਹਿਰ ਦੀ ਨਹਿਰ ਹੈ, ਜ਼ਹਿਰ ਆ ਰਿਹਾ, ਕੈਂਸਰ ਵਰਗੀਆਂ ਬਿਮਾਰੀਆਂ ਨੂੰ ਇਹ ਪਾਣੀ ਸੱਦਾ ਦੇ ਰਿਹਾ ਹੈ। ਬੀਤੇ ਦਿਨਾਂ 'ਚ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਔਰ ਆਮ ਆਦਮੀ ਪਾਰਟੀ ਨੇ ਬੜਾ ਵੱਡਾ ਢੰਡੋਰਾ ਪਿੱਟਿਆ ਕਿ ਅਸੀਂ ਉਸ ਜੋ ਲੁਧਿਆਣੇ ਦੀਆਂ ਫੈਕਟਰੀਆਂ ਦਾ ਪਾਣੀ ਪੈਂਦਾ ਹੈ ਬੁੱਢੇ ਦਰਿਆ ਦੇ ਵਿੱਚ, ਬੁੱਢੇ ਨਾਲੇ ਦੇ ਵਿੱਚ, ਅਸੀਂ ਸਾਫ਼ ਕਰਵਾਤਾ ਹੈ। ਔਰ ਸੰਤ ਬਲਵੀਰ ਸਿੰਘ ਸੀਚੇਵਾਲ ਵੀ ਕਹਿੰਦੇ ਸੀ ਕਿ ਭਾਈ ਅਸੀਂ ਸਾਫ਼ ਕਰਵਾਤਾ ਹੈ, ਇਹ ਹੁਣ ਇਹ 'ਚ ਗੰਦਾ ਪਾਣੀ ਨਹੀਂ ਪੈਂਦਾ। ਪਰ ਲੱਖੇ ਸਿਧਾਣਾ ਔਰ ਅਮਿਤੋਜ ਮਾਨ ਨੇ ਰੌਲਾ ਪਾਇਆ, ਕਾਫੀ ਵਾਰ ਇੱਥੇ ਆ ਕੇ ਉਹ ਲਾਈਵ ਵੀ ਹੋਏ ਕਿ ਕਰੋੜਾਂ ਲੀਟਰ ਪਾਣੀ ਜੋ ਬੁੱਢੇ ਦੇ ਵਿੱਚ ਪਾਣੀ ਪਾਇਆ ਜਾਂਦਾ, ਬੁੱਢੇ ਦਰਿਆ ਦੇ ਵਿੱਚ, ਤੇ ਫਿਰ ਉਸ ਤੋਂ ਅੱਗੇ ਸਾਫ਼ ਪਾਣੀ ਦੇ ਵਿੱਚ ਮਿਲ ਜਾਂਦਾ ਹੈ, ਤੇ ਫਿਰ ਉਹ ਪਾਣੀ ਵੱਖ-ਵੱਖ ਅੱਗੇ ਪਿੰਡਾਂ ਦੇ ਵਿੱਚ, ਅੱਗੇ ਬਹੁਤ ਸਾਰੇ ਥਾਵਾਂ ਤੇ ਜਾਂਦਾ ਹੈ। ਬਹੁਤ ਸਾਰੇ ਜੋ ਲੋਕ ਨੇ, ਗਰੀਬ ਲੋਕ, ਉਹ ਨਲਕਿਆਂ ਦਾ ਪਾਣੀ ਪੀਂਦੇ ਆ, ਤੇ ਫਿਰ ਉਹ ਨਲਕਿਆਂ ਦੇ ਵਿੱਚੋਂ ਰੇਤੇ 'ਚੋਂ ਪਾਣੀ ਫਿਲਟਰ ਹੋ ਕੇ ਜਦੋਂ ਨਲਕਿਆਂ ਦੇ ਵਿੱਚ ਆਉਂਦਾ ਤਾਂ ਕੈਂਸਰ ਵਰਗੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ। ਤਾਂ ਤਸਵੀਰ ਹੈ, ਤੁਸੀਂ ਦੇਖ ਸਕਦੇ ਹੋ, ਬਿਲਕੁਲ ਕਾਲਾ ਪਾਣੀ, ਇੰਨਾ ਕਾਲਾ ਪਾਣੀ ਕਿ ਆਪਾਂ ਆਈਡੀਆ ਅੰਦਾਜ਼ਾ ਵੀ ਨਹੀਂ ਲਾ ਸਕਦੇ ਜਿੰਨਾ ਕਾਲਾ ਪਾਣੀ ਹੈ, ਗੰਦਾ ਪਾਣੀ ਹੈ। ਇਹ ਅੱਗੇ ਤੱਕ ਦੇਖੋਗੇ ਤਾਂ ਕਰੋੜਾਂ ਲੀਟਰ ਪਾਣੀ ਇਹ ਪੈ ਰਿਹਾ ਹੈ ਦਰਿਆ ਦੇ ਵਿੱਚ। ਇਹ ਪਾਣੀ ਤੁਸੀਂ ਤਸਵੀਰ ਦੇਖ ਰਹੇ ਹੋ, ਕਾਲਾ ਪਾਣੀ, ਤੇ ਸਾਹਮਣੇ ਦੇਖੋਗੇ ਇਹ ਦਰਿਆ ਜੋ ਅੱਗੇ ਹੁਣ ਇੱਥੋਂ ਦਿਖਾਈ ਨਹੀਂ ਦਿੰਦਾ ਕਿਉਂਕਿ ਦਰਿਆ 'ਚ ਤਾਂ ਪਾਣੀ ਨਹੀਂ ਹੈ, ਪਾਣੀ ਬਿਲਕੁਲ ਸੁੱਕਿਆ ਪਿਆ, ਥੋੜ੍ਹਾ ਪਾਣੀ ਹੈ, ਨਾ ਮਾਤਰ ਪਾਣੀ ਹੈ। ਤਾਂ ਪਾਣੀ ਦੀ ਤਸਵੀਰ ਤੁਸੀਂ ਦੇਖੀ ਚੱਲੋ ਕਿ ਇੰਨੇ ਹਾਲਾਤ ਮਾੜੇ ਨੇ ਕਿ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤੇ ਜਾ ਸਕਦੇ। ਮੈਂ ਪਹਿਲਾਂ ਕਿਹਾ ਕਿ ਸਰਕਾਰਾਂ ਪਹਿਲਾਂ ਵੀ ਬਹੁਤ ਆਈਆਂ ਨੇ, ਸੱਤਾ ਦੇ ਵਿੱਚ ਕਾਂਗਰਸ ਸਰਕਾਰ ਵੀ ਰਹੀ, ਹੋਰ ਸਰਕਾਰ ਵੀ ਰਹੀਆਂ, ਪਰ ਹਾਲਾਤ ਤੁਸੀਂ ਲਗਾਤਾਰ ਦੇਖਿਆ ਕਿ ਆਦੇ ਵੀ ਪਾਣੀ ਕਿੰਨਾ ਕਾਲਾ ਹੈ, ਲੰਮੇ ਸਮੇਂ ਤੋਂ ਇਹਦੇ ਵਿੱਚ ਪੈ ਰਿਹਾ ਹੈ। ਤੇ ਖਾਸ ਕਰਕੇ ਆਮ ਆਦਮੀ ਪਾਰਟੀ ਨੇ ਕਿਹਾ ਸੀ ਕਿ ਅਸੀਂ ਬੁੱਢੇ ਦਰਿਆ ਨੂੰ ਅਸੀਂ ਇਹੋ ਜਿਹਾ ਬਣਾ ਦਿਆਂਗੇ ਕਿ ਪਾਣੀ ਸਾਫ਼ ਹੋਊਗਾ, ਪਰ ਨਾ ਤਾਂ ਕੋਈ ਲੱਗਦਾ ਕਿ ਟਰੀਟਮੈਂਟ ਪਲਾਂਟ ਕਿਤੇ ਲੱਗਿਆ ਹੋਇਆ, ਇੰਨਾ ਪਾਣੀ, ਇੰਨਾ ਗੰਦਾ ਮੁਸ਼ਕ ਮਾਰ ਰਿਹਾ ਹੈ, ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਤਸਵੀਰ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ, ਬਹੁਤ ਜ਼ਿਆਦਾ ਮਾੜੇ। ਇੰਨੇ ਤਸਵੀਰ ਦੇਖ ਲਓ, ਜਿੱਦਾਂ ਕਿ ਮੈਂ ਕਿਹਾ ਨਹਿਰ, ਜ਼ਹਿਰ ਦੀ ਨਹਿਰ, ਇੱਕ ਨਹਿਰ ਹੈ, ਪੂਰੀ ਵੱਡੀ ਨਹਿਰ ਹੈ, ਤੁਸੀਂ ਦੇਖ ਸਕਦੇ ਹੋ ਅੱਗੇ ਤੱਕ ਸਾਈਡਾਂ ਤੇ ਕਾਈ ਬੂਟਾ ਜੋ ਵੀ ਝੱਲ ਜਿਹਾ ਉੱਗਿਆ ਹੋਇਆ ਹੈ। ਪਰ ਇਹ ਨਹਿਰ ਦਾ ਤੁਸੀਂ ਸਾਈਜ਼ ਦੇਖ ਲਓ ਕਿੰਨਾ ਵੱਡਾ ਤੇ ਔਰ ਪੂਰੀ ਫੁੱਲ, ਯਾਨੀ ਕਿ ਪੂਰੀ ਫੁੱਲ ਹੋ ਕੇ ਆ ਰਹੀ ਹੈ ਤੇ ਪਾਣੀ ਦੀ ਸਪੀਡ ਇਦਾਂ ਆ ਰਹੀ ਹੈ ਕਿੱਦਾਂ ਕਿ ਕੋਈ ਨਹਿਰ ਟੁੱਟ ਕੇ ਆਈ ਹੋਵੇ, ਪਰ ਨਹੀਂ, ਇਹ ਲੁਧਿਆਣੇ ਦੀਆਂ ਫੈਕਟਰੀਆਂ ਦਾ ਪਾਣੀ, ਕੈਮੀਕਲ ਵਾਲਾ ਪਾਣੀ, ਗੰਦਾ ਪਾਣੀ ਹੈ, ਜੋ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਇਹ ਹਾਲਾਤ, ਫਿਰ ਕੈਂਸਰ ਵਰਗੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ। ਅੱਗੇ ਤੱਕ ਬਹੁਤ ਸਾਰੇ ਲੋਕਾਂ ਨੂੰ ਜੋ ਆਸ-ਪਾਸ ਦੇ ਪਿੰਡਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਲੋਕਾਂ ਦੇ ਨਾਲ, ਪਿੰਡਾਂ ਦੇ ਜੋ ਲੋਕ ਹੈ ਉਹਨਾਂ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਕਿ ਭਾਈ ਅਸੀਂ ਕੈਂਸਰ ਵਰਗੀਆਂ ਬਿਮਾਰੀਆਂ, ਪੀਲੀਏ ਵਰਗੀਆਂ ਬਿਮਾਰੀਆਂ ਤੋਂ ਅਸੀਂ ਲਗਾਤਾਰ ਪੀੜਤ ਹੋ ਰਹੇ ਹਾਂ, ਪਰ ਕੋਈ ਵੀ ਸਰਕਾਰ ਸਾਡੀ ਬਾਂਹ ਨਹੀਂ ਫੜ ਰਹੀ। ਇਹ ਲਗਾਤਾਰ ਪਾਣੀ ਦਰਿਆ ਦੇ ਵਿੱਚ ਪਾਇਆ ਜਾ ਰਿਹਾ ਹੈ ਤੇ ਫਿਰ ਇਹ ਪਾਣੀ ਜੋ ਅੱਗੇ ਜਾਂਦਾ ਹੈ, ਇਹ ਅੱਗੇ ਵੱਖ-ਵੱਖ ਪਿੰਡ ਨੇ। ਹੁਣ ਜੇਕਰ ਮੈਂ ਪਿੰਡਾਂ ਦੀ ਗਿਣਤੀ ਕਰਨ ਲੱਗ ਜਾਂ ਤਾਂ ਕੋਈ ਇੱਕ ਪਿੰਡ ਨਹੀਂ, ਯਾਨੀ ਕਿ ਇਸ ਪਿੰਡ, ਯਾਨੀ ਕਿ ਬਲੀਪੁਰ ਖੁਰਦ ਤੋਂ ਲੈ ਕੇ ਫਿਰ ਅੱਗੇ ਤੱਕ ਪਾਣੀ ਬਹੁਤ ਜ਼ਿਆਦਾ ਪਿੰਡ, ਯਾਨੀ ਕਿ ਕੋਈ ਇੱਕ ਦੋ ਪਿੰਡ ਨਹੀਂ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿੰਡ ਹੈਗੇ। ਦਰਿਆ ਦੇ ਨਾਲ ਨਾਲ ਪਿੰਡ ਹੀ ਪਿੰਡ ਆ ਜਾਂਦੇ ਆ, ਬਹੁਤ ਜ਼ਿਆਦਾ ਪਿੰਡ ਨੇ। ਇਹੀ ਪਾਣੀ ਫਿਰ ਜੋ ਅੱਗੇ ਨਹਿਰਾਂ ਦੇ ਵਿੱਚ ਪਾਇਆ ਜਾਂਦਾ ਹੈ, ਰਾਜਸਥਾਨ ਦੇ ਲੋਕ ਜੋ ਪਾਣੀ ਪੀਂਦੇ ਆ ਤੇ ਫਿਰ ਉਹ ਵੀ ਬਿਮਾਰੀਆਂ ਤੋਂ ਵੀ ਲੈਂਦੇ ਹੋਣਗੇ। ਹੁਣ ਤੁਹਾਨੂੰ ਮੈਂ ਇੱਕ ਹੋਰ ਤਸਵੀਰ ਦਿਖਾ ਦੇਣਾ। ਪਹਿਲਾਂ ਇੱਧਰ ਨਜ਼ਰ ਇੱਕ ਮਾਰੋ, ਇਹ ਤੁਸੀਂ ਦੇਖੋ, ਇਹ ਕਾਲੇ ਪਾਣੀ ਵਾਲੀ ਨਹਿਰ, ਔਰ ਤੁਸੀਂ ਫਿਰ ਦੂਜੀ ਤਸਵੀਰ ਦੇਖ ਲਓ ਕਿ ਉਹ ਸਾਹਮਣੇ ਬੰਨ ਹੈ, ਉਹ ਬੰਨ ਹੈ ਤੇ ਬੰਨ ਤੋਂ ਅੱਗੇ ਬਹੁਤ ਸਾਰੇ ਉਹ ਪਿੰਡ ਨੇ ਜਿਹੜੇ ਕਿ ਕਈ ਬਿਮਾਰੀਆਂ ਤੋਂ, ਉਹ ਬਿਮਾਰੀਆਂ ਦੇ ਨਾਲ ਜੂਝ ਰਹੇ ਨੇ। ਤਾਂ ਹਾਲਾਤ ਬੜੇ ਮਾੜੇ ਨੇ। ਮੈਂ ਜਿੱਦਾਂ ਕਿਹਾ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਕਹਿੰਦੇ ਸੀ ਕਿ ਨਹੀਂ ਭਾਈ, ਅਸੀਂ ਤਾਂ ਪਾਣੀ ਸਾਫ਼ ਕਰਵਾਤਾ ਹੈ। ਉਹ ਆਪਾਂ ਅਕਸਰ ਦੇਖਦੇ ਸੀ ਕਿ ਉਹ ਵਿੱਚ ਦਰਿਆ ਦੇ ਵਿੱਚ, ਐਸੇ ਨਹਿਰ ਜਿਹੇ ਦੇ ਵਿੱਚ ਵੜ ਕੇ ਕੋਈ ਕਲਾਲੀ ਚੱਕੀ ਫਿਰਦੇ ਆ, ਜੇਸੀਬੀ ਮਸ਼ੀਨਾਂ ਲੱਗ ਜਾਂਦੀਆਂ, ਪਰ ਨਹੀਂ, ਹਾਲਾਤ ਬੜੇ ਮਾੜੇ ਨੇ। ਜੋ ਸਰਕਾਰ ਹੈ ਰੇਤਾ ਪੱਟਣ ਦੇ ਲਈ ਲਗਾਤਾਰ ਲੱਗੀ ਹੋਈ ਹੈ। ਥੋੜ੍ਹੇ ਕੁ ਏਰੀਏ ਦੇ ਵਿੱਚ ਤਕਰੀਬਨ, ਕੋਈ ਆਈਡੀਆ ਨਹੀਂ, ਘੱਟ ਤੋਂ ਘੱਟ 40-45 ਰੇਤੇ ਦੇ ਟਰੱਕ ਲੱਗੇ ਹੋਣਗੇ। ਲਗਾਤਾਰ ਰੇਤਾ ਪੱਟਿਆ ਜਾ ਰਿਹਾ, ਦਰਿਆ 'ਚ ਮਾਈਨਿੰਗ ਲਗਾਤਾਰ ਹੋ ਰਹੀ ਹੈ, ਪਰ ਇਹ ਪਾਣੀ ਦੀ ਗੱਲ ਕੋਈ ਨਹੀਂ ਕਰਦਾ, ਪਾਣੀ ਦੇ ਮੁੱਦੇ ਤੇ ਕੋਈ ਨਹੀਂ ਬੋਲਦਾ। ਥੋੜ੍ਹੇ ਕੁ ਦਿਨ ਆਪਾਂ ਪਿੱਛੇ ਬੈਕ ਚੱਲ ਜਾਈਏ, 7-8 ਮਹੀਨੇ, ਤਾਂ ਇੱਕ ਲੁਧਿਆਣੇ ਵਿੱਚ ਵੱਡਾ ਵਿਸ਼ਾਲ ਰੋਸ ਧਰਨਾ ਲੱਗਿਆ ਸੀ ਪਾਣੀ ਨੂੰ ਲੈ ਕੇ ਵੀ ਅਸੀਂ ਇਸ ਨੂੰ ਬੰਨ ਲਾਵਾਂਗੇ। ਪਰ ਉਸ ਟਾਈਮ ਉੱਥੇ ਪੁਲਿਸ ਪ੍ਰਸ਼ਾਸਨ, ਬਹੁਤ ਸਾਰੇ ਹੋਰ ਜੋ ਸਰਕਾਰੀ ਅਧਿਕਾਰੀ ਪਹੁੰਚ ਗਏ, ਕਹਿੰਦੇ ਨਾ ਭਾਈ, ਅਸੀਂ ਬੰਨ ਨਹੀਂ ਲਾਉਣ ਦੇਣਾ, ਪਾਣੀ ਇਸੇ ਤਰ੍ਹਾਂ ਚੱਲੇਗਾ। ਪਰ ਉਸ ਤੋਂ ਬਾਅਦ ਪਾਣੀ ਲਗਾਤਾਰ ਇਸ ਤਰ੍ਹਾਂ ਚੱਲਿਆ। ਇਹ ਤਸਵੀਰ ਤੁਸੀਂ ਦੇਖੋ, ਹਾਲਾਤ ਕੀ ਨੇ, ਬਹੁਤ ਜ਼ਿਆਦਾ ਮਾੜੇ ਚਿੰਤਾਜਨਕ ਹਾਲਾਤ ਨੇ ਜੋ ਤੁਸੀਂ ਇਹ ਦੇਖ ਰਹੇ ਹੋ। ਇਹ ਇੱਕ ਵਾਰ ਮੈਂ ਫਿਰ ਤੁਹਾਨੂੰ ਬਿਆਨ ਕਰਕੇ ਦੱਸ ਦਵਾਂ ਕਿ ਇਹ ਲੁਧਿਆਣੇ ਦੀਆਂ ਫੈਕਟਰੀਆਂ ਦਾ ਕੈਮੀਕਲ ਵਾਲਾ ਪਾਣੀ ਹੈ ਜੋ ਇਹ ਬੁੱਢੇ ਦਰਿਆ 'ਚ ਪਾਇਆ ਗਿਆ। ਉਸ ਤੋਂ ਬਾਅਦ ਪਾਣੀ ਦਾ ਰੰਗ ਦੇਖ ਲਓ, ਤਾਂ ਫਿਰ ਅੱਗੇ ਤੁਸੀਂ ਦੇਖੋ ਕਿ ਦਰਿਆ ਦੀ ਤਸਵੀਰ, ਉੱਥੇ ਪਾਣੀ ਸਾਫ਼ ਹੈ, ਦਰਿਆ 'ਚ ਪਾਣੀ ਬਹੁਤ ਜ਼ਿਆਦਾ ਥੋੜ੍ਹਾ ਹੈ, ਪਰ ਫਿਰ ਵੀ ਉਹ ਪਾਣੀ ਸਾਫ਼ ਹੈ ਇਸ ਪਾਣੀ ਦੇ ਨਾਲੋਂ। ਹੁਣ ਤੁਸੀਂ ਸਾਹਮਣੇ ਨਜ਼ਰ ਮਾਰ ਰਹੇ ਹੋਵੋਗੇ, ਸਾਹਮਣੇ ਤੁਸੀਂ ਦੇਖ ਰਹੇ ਹੋਵੋਗੇ ਕਿ ਜੇ ਪਾਣੀ ਪੈ ਰਿਹਾ ਤੇ ਅੱਗੋਂ ਫਿਰ ਉਹ ਦਰਿਆ 'ਚ ਥੋੜ੍ਹਾ ਪਾਣੀ ਜੋ ਹੈ ਉਹਦੇ ਵਿੱਚ ਪਾਣੀ ਮਿਲ ਜਾਂਦਾ ਹੈ, ਤਾਂ ਅੱਗੇ ਤੱਕ ਪਾਣੀ ਫਿਰ ਲਗਾਤਾਰ ਮਿਲਦਾ ਹੈ। ਅੱਗੇ ਤੱਕ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਜਾ ਕੇ।
ਇਹਦੇ ਨਾਲ ਨਾਲ ਤੁਰ ਕੇ ਦਿਖਾਉਂਦੇ ਆ। ਇਹ ਹਾਲਾਤ ਨੇ, ਬਹੁਤ ਜ਼ਿਆਦਾ ਚਿੰਤਾਜਨਕ ਹਾਲਾਤ ਨੇ। ਸਰਕਾਰ ਨੂੰ ਚਾਹੀਦਾ ਕਿ ਨਹੀਂ, ਇਹ ਪਾਣੀ ਇਹ ਦਰਿਆ ਦੇ ਵਿੱਚ ਨਹੀਂ ਪਾਉਣਾ ਚਾਹੀਦਾ, ਕਿਉਂਕਿ ਜੋ ਆਮ ਗਰੀਬ ਲੋਕ ਰਹਿੰਦੇ ਆ ਪਿੰਡਾਂ ਦੇ ਆਸ-ਪਾਸ, ਇੱਥੋਂ ਦੇ ਲੋਕ ਰਹਿੰਦੇ ਆ, ਜੇ ਅੱਗੇ ਪਾਣੀ ਕਿੱਥੇ ਜਾਂਦਾ ਹੈ ਤਾਂ ਫਿਰ ਉੱਥੇ ਨਲਕੇ ਨੇ, ਜੋ ਨਲਕਿਆਂ ਦੇ ਵਿੱਚੋਂ ਫਿਰ ਪਾਣੀ ਫਿਲਟਰ ਹੋ ਕੇ ਰੇਤੇ ਦੇ ਵਿੱਚ ਪਾਣੀ ਜਦੋਂ ਨਲਕਿਆਂ ਦੇ ਵਿੱਚ ਆਉਂਦਾ ਹੈ ਤੇ ਫਿਰ ਉਹ ਲੋਕ ਪੀਂਦੇ ਨੇ ਤੇ ਕਈ ਬਿਮਾਰੀਆਂ ਦੇ ਨਾਲ ਫਿਰ ਜੂਝਦੇ ਨੇ। ਪੀਲੀਆ, ਕੈਂਸਰ ਵਰਗੀਆਂ ਬਿਮਾਰੀਆਂ ਤੋਂ ਇੱਥੋਂ ਲੋਕ ਆਮ ਪੀੜਤ ਨੇ। ਪਿੰਡ ਬਲੀਪੁਰ ਖੁਰਦ ਦੇ ਨਾਲ ਨਾਲ ਪਿੰਡ ਨੇ ਜਿੰਨੇ ਹਾਲਾਤ ਬੜੇ ਮਾੜੇ ਨੇ। ਤਾਂ ਹੁਣ ਆਪਾਂ ਇੱਥੇ ਪਹੁੰਚ ਗਏ ਹਾਂ। ਹੁਣ ਉਹ ਪਾਣੀ ਦੀ ਉਹ ਤਸਵੀਰ ਦਿਖਾਵਾਂਗੇ ਅੱਗੇ। ਹੁਣ ਆਹ ਪਾਣੀ ਨਜ਼ਰ ਮਾਰੋ, ਕਿੰਨਾ ਕਾਲਾ ਪਾਣੀ, ਕਿੰਨਾ ਗੰਦਾ ਪਾਣੀ ਹੈ, ਕੈਮੀਕਲ ਵਾਲਾ ਪਾਣੀ। ਤਾਂ ਹੁਣ ਅੱਗੇ ਇੱਕ ਸਾਫ਼ ਪਾਣੀ ਦੀ ਤਸਵੀਰ ਵੀ ਆਵੇਗੀ। ਹੁਣ ਤੁਸੀਂ ਉਹ ਸਾਹਮਣੇ ਨਜ਼ਰ ਮਾਰੋ, ਹੁਣ ਉਹ ਸਾਹਮਣੇ ਦੇਖ ਲਓ, ਉਹ ਪਾਣੀ ਦਾ ਰੰਗ ਤੇ ਪਾਣੀ ਦੇ ਰੰਗ ਦੇ ਵਿੱਚ ਕਿੰਨਾ ਫਰਕ ਹੈ। ਇੱਕ ਪਾਸੇ ਪਾਣੀ ਜਿਵੇਂ ਕਿ ਕਾਲਾ ਧੂੰਆਂ ਹੁੰਦਾ ਹੈ ਤੇ ਦੂਜੇ ਪਾਸੇ ਪਾਣੀ ਸਫੈਦ ਪਾਣੀ, ਚਿੱਟੇ ਪਾਣੀ ਨੇ ਵੀ ਪਾਣੀ ਦੂਸ਼ਿਤ, ਯਾਨੀ ਕਿ ਪ੍ਰਦੂਸ਼ਿਤ ਪਾਣੀ, ਗੰਦਾ ਪਾਣੀ ਇਹ ਕਰ ਦਿੰਦਾ ਹੈ। ਹਾਲਾਤ ਬੜੇ ਚਿੰਤਾਜਨਕ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਸ਼ਾਇਦ ਸਰਕਾਰਾਂ ਦੇ ਕੰਨਾਂ ਤੱਕ ਕੁਝ ਪਹੁੰਚੇ। ਲਗਾਤਾਰ ਖਬਰਾਂ ਲੱਗਦੀਆਂ ਤਾਂ ਕੋਈ ਅਸਰ ਹੋਵੇ। ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡਾ ਇਸ ਬਾਰੇ ਕੀ ਪ੍ਰਤੀਕਰਮ ਹੈ? ਤੁਸੀਂ ਮੈਨੂੰ ਆਪਣੇ ਕੀਮਤੀ ਸੁਝਾਅ ਕਮੈਂਟਾਂ ਦੇ ਜ਼ਰੀਏ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਪਿੰਡ ਬਲੀਪੁਰ।